ਭੂਮਿਕਾ। ਇੱਕ ਸਮੇਂ ਦੀ ਗੱਲ ਹੈ, ਪਹਾੜਾਂ ਦੇ ਪਿੱਛੇ ਇੱਕ ਰਾਜ ਸੀ, ਰਾਜਧਰ। ਇੱਥੇ ਰਾਜਾ ਧਰਮ ਸਿੰਘ ਰਾਜ ਕਰਦਾ ਸੀ, ਜਿਸ ਦੀ ਸੱਤ ਰਾਣੀਆਂ ਸਨ। ਹਰ ਰਾਣੀ ਇੱਕ ਅਲੱਗ ਜਾਤ, ਕੌਮ ਅਤੇ ਸੁਭਾਅ ਦੀ ਸੀ। ਰਾਜਾ ਸਭ ਨੂੰ ਇੱਕੋ ਜਿਹੀ ਮੋਹ ਮਾਇਆ ਦਿੰਦਾ, ਪਰ ਕਿਸੇ ਨੂੰ ਵੀ ਸੱਚਾ ਪਿਆਰ ਨਹੀਂ ਮਿਲਦਾ। ਚਰਿੱਤਰਾਂ ਦੀ ਪਹਿਚਾਣ। ਇੱਕ, ਰਾਣੀ ਮੀਰਾ, ਸਭ ਤੋਂ ਵੱਡੀ, ਧਾਰਮਿਕ ਅਤੇ ਮਾਫੀ ਦੇ ਗੁਣ ਨਾਲ ਭਰਪੂਰ। ਦੋ, ਰਾਣੀ ਚਮਕੌਰ, ਯੋਧਾ, ਤੀਰ ਤਲਵਾਰ ਚਲਾਉਣ ਦੀ ਮਾਹਿਰ। ਤਿੰਨ, ਰਾਣੀ ਨੂਰ ਜਹਾਂ, ਹਸੀਨਾ ਅਤੇ ਰਾਜਨੀਤੀ ਚਤੁਰਾਈ ਵਾਲੀ। ਚਾਰ, ਰਾਣੀ ਲਾਚੀ, ਸਧਾਰਨ ਜਨਤਾ ਵਿੱਚੋਂ ਪਰ ਸਭ ਤੋਂ ਸਮਝਦਾਰ। ਪੰਜ, ਰਾਣੀ ਰੂਪਵਤੀ, ਸੁੰਦਰਤਾ ਦਾ ਮੂਰਤ ਪਰ ਅੰਦਰੋਂ ਖਾਲੀ। ਛੇ, ਰਾਣੀ ਬਿਜਲੀ, ਗੁੱਸੇ ਵਾਲੀ, ਬਦਲੇ ਦੀ ਭਾਵਨਾ ਨਾਲ ਭਰਪੂਰ। ਸੱਤ, ਰਾਣੀ ਅੰਮ੍ਰਿਤਾ, ਸਭ ਤੋਂ ਛੋਟੀ, ਰਾਜਾ ਨਾਲ ਸੱਚਾ ਪਿਆਰ ਕਰਨ ਵਾਲੀ। ਅਗਲੇ ਭਾਗ ਲਈ ਰੁਕੋ।